ਇਹ ਦਰਦ ਹੈ ਉਸ ਨੌਜਵਾਨ ਦੇ ਮਾਪਿਆਂ ਦਾ ਜਿਸ ਦੀ ਕਿ ਵਿਦੇਸ਼ੀ ਧਰਤੀ ਦੇ ਉੱਤੇ ਮੌਤ ਹੋ ਗਈ ਹੈ। ਅਮਰੀਕਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਤਾਂ ਇਹ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਕਲੌਤਾ ਪੁੱਤ ਸੀ ਮਾਪਿਆਂ ਦਾ, ਜੋ ਕਿ ਹਮੇਸ਼ਾ ਲਈ ਉਹਨਾਂ ਦੇ ਕੋਲੋਂ ਦੂਰ ਹੋ ਗਿਆ ਹੈ, ਤਾਂ ਇਹਨਾਂ ਦਾ ਹਾਲ ਨਹੀਂ ਦੇਖ ਹੋ ਰਿਹਾ। ਤਾਂ ਦੱਸ ਦਈਏ ਕਿ ਇਕਲੌਤਾ ਪੁੱਤ ਸੀਗਾ ਇਹ ਆਪਣੇ ਮਾਪਿਆਂ ਦਾ ਨੌਜਵਾਨ। ਤਾਂ ਵਿਦੇਸ਼ੀ ਧਰਤੀ ਤੋਂ ਇੱਕ ਵਾਰ ਫੇਰ ਮੰਦਭਾਗੀ ਖਬਰ ਆਈ ਹੈ, ਜਿੱਥੇ ਅ, ਵਿਦੇਸ਼ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਬਾਈ ਸਾਲ ਦਾ ਨੌਜਵਾਨ ਸੀਗਾ ਮਨਪ੍ਰੀਤ ਸਿੰਘ, ਜੋ ਕਿ ਅ, ਦਸੂਹਾ ਦਾ ਰਹਿਣ ਵਾਲਾ ਸੀ। ਤਾਂ ਦਸੂਹਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਸੀ, ਜੋ ਵਿਦੇਸ਼ੀ ਧਰਤੀ ਤੇ ਗਿਆ ਸੀਗਾ, ਅਮਰੀਕਾ ਦੇ ਵਿੱਚ ਗਿਆ ਸੀ। ਤਾਂ ਸੁ- ਸੁਨਹਿਰੀ ਭਵਿੱਖ ਦੇ ਲਈ ਅਮਰੀਕਾ ਦੀ ਧਰਤੀ ਤੇ ਪਹੁੰਚਿਆ ਸੀਗਾ। ਅ, ਦੱਸਿਆ ਜਾ ਰਿਹਾ ਕਿ ਛੇ ਸਾਲ ਪਹਿਲਾਂ ਹੀ ਮਨਪ੍ਰੀਤ ਵਿਦੇਸ਼ੀ ਧਰਤੀ ਤੇ ਗਿਆ ਸੀ। ਤਾਂ ਦੋ ਦਿਨ ਪਹਿਲਾਂ ਹੀ ਉਸਦਾ ਪਰਿਵਾਰ ਨੂੰ ਫੋਨ ਆਇਆ ਸੀਗਾ ਕਿ ਉਹਨੂੰ ਨਵੀਂ ਥਾਂ ਦੇ ਉੱਤੇ ਅ, ਨੌਕਰੀ ਮਿਲ ਗਈ ਹੈ। ਤਾਂ ਇਸ ਨੂੰ ਲੈ ਕੇ ਪਰਿਵਾਰ ਦੇ ਵਿੱਚ ਅ, ਖੁਸ਼ੀਆਂ ਸੀਗੀਆਂ, ਪਰ ਸ਼ਾਇਦ ਅ, ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਤਾਂ ਜਦੋਂ ਇਹ ਖਬਰ ਘਰ ਪਹੁੰਚਦੀ ਹੈ, ਪਿੰਡ ਪਹੁੰਚਦੀ ਹੈ, ਤਾਂ ਪਿੰਡ ਦੇ ਵਿੱਚ ਮਾਤਮ ਛਾ ਗਿਆ। ਹਰ ਇੱਕ ਦੀ ਅੱਖ ਅ, ਨਮ ਹੈ, ਪੂਰਾ ਪਿੰਡ ਉਦਾਸ ਹੈ, ਕਿਉਂਕਿ ਅ, ਬਾਈ ਸਾਲ ਦਾ ਮਹਿਜ਼ ਉਮਰ ਸੀਗੀ ਜੋ ਜੋ ਨੌਜਵਾਨ ਸੀਗਾ ਮਨਪ੍ਰੀਤ ਸਿੰਘ, ਵਿਦੇਸ਼ੀ ਧਰਤੀ ਦੇ ਉੱਪਰ ਗਿਆ ਸੀਗਾ ਕਿ ਚਲੋ ਘਰਦਿਆਂ ਦੇ ਲਈ ਵਧੀਆ ਕੁਝ ਕਰਾਂਗੇ, ਪਰ ਉੱਥੇ ਵਿਦੇਸ਼ੀ ਧਰਤੀ ਨੇ ਇੱਕ ਹੋਰ ਪੰਜਾਬੀ ਨੂੰ ਨਿਗਲ ਲਿਆ ਹੈ। ਮੌਤ ਹੋ ਗਈ ਇਸ ਨੌਜਵਾਨ ਦੀ। ਤਾਂ ਮਾਪਿਆਂ ਦਾ ਇਕਲੌਤਾ ਪੁੱਤ ਸੀ ਮਨਪ੍ਰੀਤ ਸਿੰਘ, ਜਿਸ ਨੂੰ ਕਿ ਘਰਦਿਆਂ ਨੇ ਬੜੇ ਚਾਵਾਂ ਦੇ ਨਾਲ ਵਿਦੇਸ਼ੀ ਧਰਤੀ ਤੇ ਭੇਜਿਆ ਸੀ, ਪਰ ਸ਼ਾਇਦ ਉਹਨਾਂ ਨੇ ਕਦੇ ਨਹੀਂ ਸੋਚਿਆ ਸੀਗਾ ਕਿ ਉਹ ਕਦੇ ਵਾਪਸ ਨਹੀਂ ਆਏ- ਆਵੇਗਾ। ਤਾਂ ਜਿਵੇਂ ਹੀ ਇਹ ਖਬਰ ਪਿੰਡ ਪਹੁੰਚਦੀ ਹੈ ਤਾਂ ਪਿੰਡ ਦੇ ਵਿੱਚ ਮਾਤਮ ਛਾ ਗਿਆ। ਦਰਅਸਲ ਛੇ ਸਾਲ ਪਹਿਲਾਂ ਮਨਪ੍ਰੀਤ ਸਿੰਘ ਵਿਦੇਸ਼ੀ ਧਰਤੀ ਤੇ ਗਿਆ ਸੀ, ਅਮਰੀਕਾ ਗਿਆ ਸੀਗਾ, ਤਾਂ ਉੱਥੇ ਕੰਮਕਾਰ ਕਰਦਾ ਪਿਆ ਸੀਗਾ। ਤਾਂ ਦੋ ਦਿਨ ਪਹਿਲਾਂ ਹੀ ਉਹਦੇ ਅ, ਘਰਦਿਆਂ ਨੂੰ, ਆਪਣੇ ਮਾਪਿਆਂ ਨੂੰ ਫੋਨ ਕਰਦਾ ਕਿ ਉਹਨੂੰ ਨਵੀਂ ਨੌਕਰੀ ਮਿਲ ਗਈ ਹੈ। ਤਾਂ ਇਹ ਸੁਣ ਕੇ ਪਰਿਵਾਰ ਵਾਲੇ ਸਾਰੇ ਖੁਸ਼ ਸੀਗੇ, ਪਰ ਉਸ ਤੋਂ ਬਾਅਦ ਹੀ ਅ, ਮਨਪ੍ਰੀਤ ਦੇ ਦੋਸਤ ਦਾ ਫੋਨ ਆਉਂਦਾ ਹੈ ਅਗਲੇ ਦਿਨ ਕਿ ਮਨਪ੍ਰੀਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸਮੁੰਦਰ ਕਿਨਾਰੇ ਜਦੋਂ ਉਹ ਅ, ਗਿਆ ਸੀਗਾ ਤਾਂ ਉੱਥੇ ਡੁੱਬਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਤਾਂ ਜਿਵੇਂ ਹੀ ਇਹ ਖਬਰ ਘਰ ਪਹੁੰਚੀ, ਘਰ ਦੇ ਵਿੱਚ ਮਾਤਮ ਛਾ ਗਿਆ, ਪਿੰਡ ਦੇ ਵਿੱਚ ਮਾਤਮ ਛਾ ਗਿਆ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ ਕਿ ਇਸੇ ਪਿੰਡ ਦੇ ਦੋ ਨੌਜਵਾਨਾਂ ਦੀ ਵੀ ਅਮਰੀਕਾ ਦੇ ਵਿੱਚ ਟਰੱਕ ਦੁਰਘਟਨਾ ਦੇ ਵਿੱਚ, ਹਾਦਸੇ ਦੇ ਵਿੱਚ ਜਾਨ ਚਲੀ ਗਈ ਸੀਗੀ। ਤਾਂ ਹੁਣ ਮਨਪ੍ਰੀਤ ਸਿੰਘ, ਜਿਹੜਾ ਕਿ ਮਹਿਜ਼ ਬਾਈ ਸਾਲਾਂ ਦਾ ਸੀਗਾ, ਵਿਦੇਸ਼ੀ ਧਰਤੀ ਤੇ ਪਹੁੰਚਿਆ ਸੀ, ਮਾਪਿਆਂ ਦਾ ਇਕਲੌਤਾ ਸਹਾਰਾ, ਜਿਸ ਦੇ ਆਸਰੇ ਮਾਪਿਆਂ ਨੇ ਜੀਣਾ ਸੀਗਾ, ਹੁਣ ਮਾਪੇ ਕਿਸ ਆਸਰੇ ਜੀਣਗੇ? ਕਿਉਂਕਿ ਇਕਲੌਤਾ ਬੇਟਾ, ਉਸ ਨੂੰ ਵੀ ਅ, ਸੱਤ ਸਮੁੰਦਰ ਪਾਰ ਭੇਜਿਆ ਸੀਗਾ ਕਿ ਉਹਦਾ ਭਵਿੱਖ ਬਣ ਜਾਵੇਗਾ, ਵਧੀਆ ਸੁਨਹਿਰੀ ਭਵਿੱਖ ਪਰਿਵਾਰ ਦਾ ਵੀ ਹੋ ਜਾਵੇਗਾ, ਪਰ ਮਾਪਿਆਂ ਨੇ ਕਦੀ ਨਹੀਂ ਇਹ ਸੋਚਿਆ ਸੀਗਾ ਕਿ ਉਹਨਾਂ ਦਾ ਪੁੱਤ ਅ, ਕਦੇ ਵਾਪਸ ਹੀ ਨਹੀਂ ਪਰਤੇਗਾ। ਤਾਂ ਧਾਹਾਂ ਮਾਰ ਮਾਰ ਇਹ ਮਾਪੇ ਅ, ਰੋ ਰਹੇ ਨੇ, ਜਿਨ੍ਹਾਂ ਦਾ ਹਾਲ ਨਹੀਂ ਦੇਖਿਆ ਜਾ ਰਿਹਾ।